Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਬਾਰਾਂ ਔਰਤਾਂ ਦੇ ਗਿਰੋਹ ਦਾ ਪਰਦਾਫਾਸ਼ ਹੋਇਆ ਹੈ। ਉਹ ਔਰਤਾਂ ਨੇ ਜੋ ਨਗਰ ਕੀਰਤਨ ਦੇ ਵਿੱਚ ਦਾਖਲ ਹੋ ਕੇ ਸੰਗਤਾਂ ਦੇ ਨਾਲ ਲੁੱਟ-ਖੋਹ ਕਰਦੀਆਂ ਸਨ। ਤੁਹਾਨੂੰ ਸੀਸੀਟੀਵੀ ਤਸਵੀਰਾਂ ਵੀ ਦਿਖਾਉਂਦੇ ਹਾਂ ਨਾਲ ਦੀ ਨਾਲ ਕਿ ਕਿਸ ਤਰੀਕੇ ਇਹਨਾਂ ਦੇ ਵੱਲੋਂ ਨਗਰ ਕੀਰਤਨ ਦੇ ਵਿੱਚ ਸੰਗਤਾਂ ਦੇ ਵਿੱਚ ਸ਼ਾਮਲ ਹੋ ਕੇ ਸੰਗਤਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ ਅਤੇ ਉਹਨਾਂ ਦੇ ਕੋਲੋਂ ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ ਸਨ। ਦੋ ਤੋਂ ਤਿੰਨ ਅਜਿਹੇ ਮਾਮਲੇ ਸਾਹਮਣੇ ਆਏ ਜਿਨ੍ਹਾਂ ਦੇ ਵਿੱਚ ਜੋ ਸ਼ਿਕਾਇਤ ਕਰਤਾ ਸਨ, ਉਹਨਾਂ ਦੱਸਿਆ ਕਿ ਉਹਨਾਂ ਦੇ ਨਾਲ ਨਗਰ ਕੀਰਤਨ ਦੇ ਵਿੱਚ ਲੁੱਟ ਖੋਹ ਹੋਈ ਹੈ। ਕਿਸੇ ਦਾ ਮੋਬਾਈਲ ਚੋਰੀ ਹੋਇਆ, ਕਿਸੇ ਦਾ ਲਾਇਸੈਂਸ ਚੋਰੀ ਹੋਇਆ ਤੇ ਕਿਸੇ ਦੀ ਨਕਦੀ ਚੋਰੀ ਹੋਈ ਤੇ ਕਿਸੇ ਦੇ ਸੋਨੇ ਦੇ ਗਹਿਣੇ ਚੋਰੀ ਹੋਏ। ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਦੋਂ ਤਲਾਸ਼ੀ ਸ਼ੁਰੂ ਕੀਤੀ ਗਈ ਤਾਂ ਪਤਾ ਲੱਗਿਆ ਕਿ ਬਾਰਾਂ ਔਰਤਾਂ ਦਾ ਇਹ ਪੂਰੇ ਦਾ ਪੂਰਾ ਗਿਰੋਹ ਹੈ ਜਿਨ੍ਹਾਂ ਦੇ ਵੱਲੋਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ, ਸੰਗਤਾਂ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਦੇ ਨਾਲ ਹੀ ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ ਨੇ। ਮਾਛੀਵਾੜਾ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ। ਮਾਛੀਵਾੜਾ ਪੁਲਿਸ ਦੇ ਵੱਲੋਂ ਬਾਰਾਂ ਔਰਤਾਂ ਦਾ ਇਹ ਵੱਡਾ ਗਿਰੋਹ ਕਾਬੂ ਕਰ ਲਿਆ ਗਿਆ ਹੈ। ਤਾਂ ਹੁਣ ਖੁਲਾਸਾ ਹੋਇਆ ਹੈ ਕਿ ਇਹਨਾਂ ਦੇ ਵੱਲੋਂ ਇਦਾਂ ਦੀਆਂ ਭੀੜ ਭਾੜ ਵਾਲੀਆਂ ਥਾਵਾਂ ਦੇ ਉੱਤੇ ਜਾ ਕੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੀਸੀਟੀਵੀ ਤਸਵੀਰ ਇੱਕ ਪਾਸੇ ਦਿਖਾ ਰਹੇ ਹਾਂ ਤੇ ਦੂਜੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ ਇਹ ਬਾਰਾਂ ਔਰਤਾਂ। ਇਹ ਬਾਰਾਂ ਔਰਤਾਂ ਨੇ ਜਿਨ੍ਹਾਂ ਨੂੰ ਮਾਛੀਵਾੜਾ ਪੁਲਿਸ ਨੇ ਹਾਲ ਹੀ ਦੇ ਵਿੱਚ ਕਾਬੂ ਕਰ ਲਿਆ ਹੈ ਤੇ ਦੂਜੇ ਪਾਸੇ ਸੀਸੀਟੀਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਨਗਰ ਕੀਰਤਨ ਦੇ ਵਿੱਚ ਕਿਸ ਤਰੀਕੇ ਇਹਨਾਂ ਦੇ ਵੱਲੋਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ। ਤਾਂ ਦੱਸ ਦਈਏ ਕਿ ਇਹਨਾਂ ਦੇ ਵੱਲੋਂ ਨਗਰ ਕੀਰਤਨ ਦੇ ਵਿੱਚ ਮੌਜੂਦ ਸੰਗਤਾਂ ਦੇ ਕੋਲੋਂ ਲੁੱਟ ਖੋਹ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਅਤੇ ਇਹਨਾਂ ਦੇ ਵੱਲੋਂ ਕਈ ਸਮਾਨ ਜੋ ਸੀ ਸੰਗਤਾਂ ਦਾ ਉਹ ਚੋਰੀ ਵੀ ਕੀਤਾ ਗਿਆ। ਪਰ ਬਾਅਦ ਦੇ ਵਿੱਚ ਜਦੋਂ ਮਾਛੀਵਾੜਾ ਪੁਲਿਸ ਦੇ ਕੋਲ ਤਕਰੀਬਨ ਦੋ ਤੋਂ ਤਿੰਨ ਸ਼ਿਕਾਇਤਕਰਤਾ ਪਹੁੰਚੇ ਸ਼ਿਕਾਇਤ ਲੈ ਕੇ, ਤਾਂ ਉਸ ਤੋਂ ਬਾਅਦ ਪੁਲਿਸ ਨੇ ਤਲਾਸ਼ੀ ਜਿਹੜੀ ਸੀ ਉਹ ਸ਼ੁਰੂ ਕੀਤੀ, ਜਾਂਚ ਸ਼ੁਰੂ ਕੀਤੀ। ਤਾਂ ਉਸ ਤੋਂ ਬਾਅਦ ਹੁਣ ਇਹ ਬਾਰਾਂ ਔਰਤਾਂ ਦਾ ਇੱਕ ਪੂਰੇ ਦਾ ਪੂਰਾ ਗਿਰੋਹ ਜਿਹੜਾ ਹੈ ਉਹ ਪੁਲਿਸ ਨੇ ਕਾਬੂ ਕਰ ਲਿਆ ਹੈ ਤੇ ਪੁਲਿਸ ਅਨੁਸਾਰ ਇਹਨਾਂ ਦੇ ਉੱਤੇ ਪਹਿਲਾਂ ਵੀ ਅਪਰਾਧਕ ਮਾਮਲੇ ਦਰਜ ਨੇ। ਤਾਂ ਇੱਕ ਪਾਸੇ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਬਾਰਾਂ ਔਰਤਾਂ ਜੋ ਕਿ ਨਗਰ ਕੀਰਤਨ ਦੇ ਵਿੱਚ ਦਾਖਲ ਹੋ ਕੇ ਸੰਗਤਾਂ ਦੇ ਵਿੱਚ ਮਿਲ ਕੇ ਉਹਨਾਂ ਦੇ ਨਾਲ ਲੁੱਟ-ਖੋਹ ਕਰਦੀਆਂ ਸਨ ਤੇ ਦੂਜੇ ਪਾਸੇ ਤਸਵੀਰ ਤੁਹਾਨੂੰ ਨਗਰ ਕੀਰਤਨ ਦੀ ਦਿਖਾ ਰਹੇ ਹਾਂ। ਇਹਨਾਂ ਇਸ ਭੀੜ ਦੇ ਵਿੱਚ ਹੀ ਇਹ ਬਾਰਾਂ ਔਰਤਾਂ ਸ਼ਾਮਲ ਨੇ ਜਿਨ੍ਹਾਂ ਦੇ ਵੱਲੋਂ ਨਗਰ ਕੀਰਤਨ ਦੇ ਵਿੱਚ ਸੰਗਤਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਕੀ ਕੁਝ ਬਿਆਨ ਪੁਲਿਸ ਦੇ ਸਾਹਮਣੇ ਆਏ ਨੇ, ਆਓ ਸੁਣ ਲੈਂਦੇ ਹਾਂ।
ਜੀ, ਜਿਵੇਂ ਕਿ ਕੱਲ੍ਹ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨਗਰ ਕੀਰਤਨ ਮਾਛੀਵਾੜਾ ਸਾਹਿਬ ਵਿੱਚ ਆਇਆ ਹੋਇਆ ਸੀ ਅਤੇ ਇੱਕ ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਕ ਚੋਰ ਗਰੋਹ ਔਰਤਾਂ ਦਾ ਇੱਥੇ ਸਰਗਰਮ ਆ ਅਤੇ ਉਹਦੇ ਵਿੱਚ ਦੋ ਸਾਨੂੰ ਕੰਪਲੇਂਟਾਂ ਆ ਚੁੱਕੀਆਂ ਸੀ ਅਤੇ ਇਹਦੇ ਵਿੱਚ ਸਾਨੂੰ ਦੋ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਸੀ, ਉਹਦੇ ਵਿੱਚ ਜਿਵੇਂ ਕਿ ਕੋਈ ਪਰਸ ਵਗੈਰਾ ਜਾਂ ਕੋਈ ਚੀਜ਼ ਹੋਰ ਹਨਾ, ਉਹ ਅ, ਚੋਰੀ ਹੋ ਗਈਆਂ ਸੀਗੀਆਂ। ਫਿਰ ਇਹਦੀ ਮਾਨਯੋਗ ਅ, ਜਿਹੜੀ ਸਾਰੀ ਗੱਲਬਾਤ ਸੀਗੀ ਸੀਨੀਅਰ ਅਫਸਰਾਂ ਵਾਲਾਂ ਨੂੰ ਦੱਸੀ ਗਈ, ਜਿਵੇਂ ਕਿ ਮਾਨਯੋਗ ਐਸਐਸਪੀ ਸਾਹਿਬ ਪੁਲਿਸ ਜ਼ਿਲ੍ਹਾ ਖੰਨਾ ਦੇ ਦਿਆਂ ਨੂੰ ਨ- ਧਿਆਨ ਵਿੱਚ ਲਿਆਂਦੀ ਗਈ ਤੇ ਉਹਨਾਂ ਨੇ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ। ਡੀਐਸਪੀ ਸਾਹਿਬ ਵੱਲੋਂ, ਡੀਐਸਪੀ ਸਮਰਾਲਾ ਸਰ ਵੱਲੋਂ ਟੀਮਾਂ ਤਿਆਰ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਇੱਕ ਅ, ਵੱਖ-ਵੱਖ ਅ, ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਬਾਰਾਂ ਲੇਡੀਜ਼ ਨੂੰ ਅਸੀਂ ਰਾਉਂਡ ਅਪ ਕੀਤਾ ਗਿਆ ਜੀ।
ਇਹਨਾਂ ਤੇ ਕੋਈ ਪਹਿਲਾਂ ਵੀ ਪਰਚੇ ਦਰਜ ਹੈ ਜੀ ਇਹਨਾਂ ਤੇ?
ਬਿਲਕੁਲ ਜੀ, ਇਹਨਾਂ ਇਹ ਜਿਹੜੀਆਂ ਲੇਡੀਜ਼ ਨੇ ਸੰਗਰੂਰ ਨਾਲ ਜ਼ਿਆਦਾ ਸੰਬੰਧਿਤ ਰੱਖਦੀਆਂ ਜ਼ਿਲ੍ਹੇ ਨਾਲ, ਧੂਰੀ ਤੋਂ ਨੇ, ਭਵਾਨੀਗੜ੍ਹ ਦੀਆਂ ਨੇ ਜੀ, ਅੱਡ ਅੱਡ ਉਹਨਾਂ ਜ਼ਿਲ੍ਹੇ ਦੇ ਵਿੱਚ ਰਹਿ- ਹੈਗੀਆਂ ਨੇ, ਪਟਿਆਲੇ ਤੋਂ ਵੀ ਨੇ ਤੇ ਇਹਨਾਂ ਤੇ ਐਨਡੀਪੀਐਸ ਐਕਟ ਤੇ ਚੋਰੀ ਦੇ ਬਹੁਤ ਮੁਕੱਦਮੇ ਦਰਜ ਨੇ ਜੀ। ਦਸ ਪਲੱਸ ਕਈਆਂ ਤੇ ਅ, ਪਰਚੇ ਦਰਜ ਨੇ ਜੀ।
ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਜੀ?
ਬਿਲਕੁਲ ਸਰ, ਬਿਲਕੁਲ ਜੀ। ਅੱਜ ਅਸੀਂ ਉਹਨਾਂ ਨੂੰ ਅ, ਪੇਸ਼ ਅਦਾਲਤ ਕੀਤਾ ਗਿਆ ਤੇ ਇੱਕ ਦਿਨ ਦਾ ਰਿਮਾਂਡ ਲਿਆ ਗਿਆ ਜੀ। ਜੀ।
ਇਹਨਾਂ ਤੋਂ ਕੋਈ ਹਜੇ ਫਿਲਹਾਲ ਰਿਕਵਰੀ ਹੋਈ ਹੈ ਜੀ ਕੋਈ ਇਹਨਾਂ ਤੋਂ?
ਉਹ ਚੱਲਦੀ ਪਈ ਹੈ ਤਫਤੀਸ਼ ਜੀ, ਉਹ ਹੋ ਜੂਗੀ ਰਿਮਾਂਡ ਤੋਂ ਬਾਅਦ ਜ਼ਰੂਰ ਹੋ ਜੂਗੀ।